ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਇੱਕ ਵਾਰ ਸਪੈਸ਼ਲ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਬਣ ਤੋਹਫਾ ਹੀ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ ਆ, ਜ਼ਿਲ੍ਹਾ ਵੀ ਮੋਗਾ ਤੇ ਤਹਿਸੀਲ ਵੀ ਮੋਗਾ। ਫੋਨ ਨੰਬਰ 9556894762। ਜੀਰਾ ਵੀ 12-13 ਕਿਲੋਮੀਟਰ ਪੈ ਜਾਂਦਾ, 5-7 ਕਿਲੋਮੀਟਰ ਤਲਵੰਡੀ ਭਾਈ ਜਿਹੜੀ ਸੰਦਾਂ ਵਾਲੀ ਵੱਜਦੀ ਹੈ, ਸਟੇਸ਼ਨ ਵਾਲੀ ਵੀ ਕਹਿ ਦਿੰਦੇ ਉਹ ਆ।
ਠੀਕ ਹੈ ਜੀ।
ਤੇ ਮੋਗਾ 20-22 ਕਿਲੋਮੀਟਰ ਪੈ ਜਾਂਦਾ।
ਠੀਕ ਹੈ ਵੀਰੇ, ਅੱਜ ਫੇਰ ਤੋਕੜ ਗੱਬਣ ਲੈ ਆਂਦਾ ਫਿਰ?
ਹਾਂਜੀ ਬਾਈ, ਆਪਾਂ ਤੋਕੜ ਗੱਬਣ ਦੇ ਬੜੇ ਸ਼ੌਕੀਨ ਹੋ ਗਏ ਹੁਣ।
ਠੀਕ ਹੈ ਜੀ, ਤੋਕੜ ਗੱਬਣਾ ਪੰਜਵੀਂ ਛੇਵੀਂ ਵੀਡੀਓ ਹੋ ਗਈ ਆਪਣੀ।
ਹਾਂ, ਕਿਉਂਕਿ ਇਹਦਾ ਹਾਂ ਤੋਕੜ ਗੱਬਣ ਦਾ ਬਾਈ ਇਹ ਫਾਇਦਾ ਨਾ ਵੀ ਇਹਨੇ ਪਿੱਛੇ ਨੂੰ ਤਾਂ ਮੁੜਨ ਦੇ ਚਾਂਸ ਹੀ ਹੈ ਨਹੀਂ, ਗਾਂਹ ਨੂੰ ਹੀ ਜਾਣਾ ਬਈ, ਇਹਨੇ ਦੇ ਕੇ ਜਾਣੇ ਆ ਚਾਰ ਛੱਲੜ।
ਹਾਂਜੀ, ਸਹੀ ਗੱਲ, ਗਾਂਹ ਨੂੰ ਹੀ ਜਾਣਾ। ਨਾਲੇ ਜਿੰਨੇ ਜੇ 4 ਦਿਨ ਘਰੇ ਵੀ ਖੜ ਗਈ, ਆਪਦਾ ਖਰਚਾ ਇਹਨੇ ਕੱਢੀ ਜਾਣਾ, ਕੋਲੋਂ ਨਹੀਂ ਪਾਉਣਾ।
ਹਾਂ, ਬਾਕੀ ਵਧਣਾ ਇਹਨੇ, ਘਟਣ ਵਾਲੇ ਦਾ ਚਾਂਸ ਹੀ ਹੈ ਨਹੀਂ ਬਈ।
ਸਹੀ ਗੱਲ ਹੈ ਜੀ। ਇਹ ਵੀਰੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਈ ਦੂਜਾ,
ਠੀਕ ਹੈ ਜੀ।
ਤੀਜੇ ਲਈ ਗੱਭਣ ਮੰਨ ਲਓ, ਦੂਜੇ ਲਈ ਗੱਭਣ ਮੰਨ ਲਓ, ਆਪਣੀ ਲੈ ਕੇ ਆਂਦੀ ਆ, ਹਨਾ।
ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਜਿਵੇਂ ਘਰਾਂ ਵਾਲੇ ਦੱਸ ਦਿੰਦੇ ਉਵੇਂ ਆਪਾਂ ਕਹਿ ਦਿੰਦੇ ਆ। ਇਹ ਬੰਦੇ ਦੀਆਂ ਯਾਨੀ ਕਿ 12-13 ਗਾਈਆਂ ਰੱਖੀਆਂ ਹੋਈਆਂ ਜਿਹਦੇ ਤੋਂ ਆਪਾਂ ਲੈ ਕੇ ਆਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਆ ਜਿਹੜੀ 10 ਫਰਵਰੀ, ਇਹਨੂੰ 3 ਪੀ ਪੂਰੇ ਹੋ ਕੇ ਚੌਥਾ ਲੱਗ ਗਿਆ।
ਠੀਕ ਹੈ ਜੀ। ਠੀਕ ਹੈ ਵੀਰੇ।
ਮੇਰੀ ਚੈੱਕ ਕਰਾਈ ਵੀ ਆ, ਜੋ ਵੀ ਸੱਜਣ ਚੈੱਕ ਕਰਾ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਹੈ ਜੀ?
ਇਹ 10 ਫਰਵਰੀ ਨੂੰ 3 ਪੂਰੇ ਹੋ ਕੇ ਚੌਥਾ ਲੱਗ ਗਿਆ ਬਾਈ ਇਹਨੂੰ।
ਚੌਥਾ ਲੱਗ ਗਿਆ ਜੀ।
ਹਾਂਜੀ, ਦੁੱਧ ਇਹਦੇ ਥੱਲੇ 11 ਲੀਟਰ ਆ ਬਈ, ਜੋਕ ਕੇ ਭਾਂਡੇ 'ਚ ਪਾ ਕੇ
ਦੁੱਧ ਕਿੰਨਾ ਤਿਆਰ ਹੈ ਜੀ? ਜੋਕ ਕੇ ਦੇ ਦਾਂਗੇ? 2 ਟਾਈਮ, 4 ਟਾਈਮ, 6 ਟਾਈਮ?
ਯਾਰ ਭਲਾਂ ਦੀ 6 ਟਾਈਮ 'ਚ ਹੋਵੇ।
ਠੀਕ ਹੈ ਜੀ।
ਹਾਂ,
ਥਣਾ ਦਾ ਕੋਈ ਭੂਰ ਛਿੱਟਾ?
ਉਹ ਆਪਣੀ ਘਰ ਦੀ ਵੀ ਗਾਰੰਟੀ ਆ, ਥਣ ਵੱਧ ਘੱਟ ਭੂਰ ਛਿੱਟਾ ਕਿਸੇ ਦੇ ਘਰੇ ਵੀ ਗਾਰੰਟੀ ਆ ਆਪਣੀ।
ਗਾਰੰਟੀ ਹੈ ਜੀ।
ਹਾਂ, ਬਹਿਣ ਨਾ ਦੇਵੇ, ਜਿਵੇਂ ਮਰਜ਼ੀ ਖੜ ਜਾ ਮਾੜਾ ਜਿਹਾ, ਤੈਨੂੰ ਹੁਣੇ ਦਿਖਾ ਦਿੰਦਾ ਇਹਦੇ 'ਚ ਕਿਹੜਾ ਕਿਤੇ।
ਠੀਕ ਹੈ। ਚਵਾਈ ਗੰਨੇ ਵਰਗੀ ਆ। ਹਾਂ, ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਨਹੀਂ ਬਈ, ਮੈਂ ਤਾਂ ਕਿਤੇ ਪਾਇਆ ਨੀਗਾ, ਅਗਲੇ ਦੀ ਮਰਜ਼ੀ ਆ, ਜੇ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਜੇ ਪਾਉਣਾ ਤਾਂ ਚਲੋ ਪਾ ਵੀ ਸਕਦਾ ਜੀ।
ਨਾ ਇਹਨੇ ਨਾ ਪਾਉਣ ਨੂੰ ਨਾ ਕਰਨੀ ਆ ਤੇ ਨਾ ਇਹਨੇ ਪਾਉਣ ਨੂੰ ਨਾ ਕਰਨੀ ਆ ਨਾ, ਕੋਈ ਚੱਕਰ ਹੀ ਨਹੀਂ ਬਾਈ, ਜਿਵੇਂ ਮਰਜ਼ੀ।
ਠੀਕ ਹੈ ਵੀਰ, ਜਾਣੀ ਕੋਈ ਚੱਕਰ ਨਹੀਂ। ਠੀਕ ਹੈ ਬਈ।
ਫਾਇਦਾ ਕੀ ਫਿਰ ਹਨਾ, ਫਾਇਦਾ ਕੀ ਇਹ ਬਾਈ।
ਠੀਕ ਹੈ ਵੀਰੇ। ਤੇ ਧਾਰਾਂ ਮਾਰੀ ਦੇ ਅੱਗੇ ਫਿਰ?
ਮੈਂ ਤੈਨੂੰ ਕਹਿਣਾ ਹੁਣੇ ਤੈਨੂੰ ਧਾਰਾ ਮਾਰ ਕੇ ਦਿਖਾ ਦਿੰਨੇ ਆ ਬਾਈ।
ਲਓ ਜੀ,
ਆਹ ਦੇਖ ਲਾ ਮੂਹਰਲੇ ਥਣਾਂ ਦੀ
ਨਾਲੇ ਦੁਪਹਿਰ ਦਾ ਟਾਈਮ ਆ ਜੀ। ਲਓ ਜੀ, ਚਵਾਈ ਮੋਟੀ ਆ ਪੂਰੀ ਪੋਲੀ।
ਪੂਰੀ ਮੋਟੀ ਤੇ ਪੋਲੀ ਰੂੰ ਵਰਗੀ ਬਈ।
ਠੀਕ ਹੈ ਵੀਰੇ।
ਨਿਆਣੇ ਦੀ ਤਾਂ ਬਾਈ ਕੀ ਲੋੜ ਆ ਜਦੋਂ ਸਹੀ ਗਾ ਗਲੀ 'ਚ ਹੀ ਖੜੀ ਆ, ਤੁਹਾਨੂੰ ਦੇਖ ਹੀ ਰਹੀ ਹੋਣੀ ਆ।
ਨਾ ਨਾ ਬਈ, ਰਾਹ 'ਚ ਖੜੀ ਦੇ ਯਾਰ, ਆਪਾਂ ਧਾਰਾਂ ਮਾਰਦੇ ਆ ਨਾ, ਗਲੀ 'ਚ ਖੜੀ ਆ ਨਾ, ਕੋਈ ਇਹੋ ਜਿਹੀ ਨਹੀਂ ਗੱਲ ਜੇ ਜਵਾਕ ਬਹਿ ਜੇ ਭਲਾਂ ਦੀ, ਉਹ ਇਹ ਤਾਂ ਕੋਈ ਜਾਣੀ ਕਿਹਾ ਬੈਣਾ ਬਈ।
ਅੱਛਾ ਜੀ, ਨਗੀਨਾ ਹੀ ਆ ਜਾਣੀ।
ਕੋਈ ਵੀ ਚੀਜ਼ ਆ, ਮੈਂ ਹਰੇਕ ਗੱਲ ਵਾਰ-ਵਾਰ ਉਹੀ ਕਹਿੰਦਾ ਹੁੰਦਾ ਵੀ ਪਹਿਲਾਂ ਮੈਂ ਆਪਦੇ ਲਈ ਖਰੀਦਦਾ ਯਾਰ, ਵੇਚਣ ਵੂਚਣ ਦਾ ਕੰਮ ਤਾਂ ਬਾਅਦ 'ਚ।
ਸਹੀ ਗੱਲ ਆ। ਇੱਕ ਹੋਰ
ਵੀ ਪਹਿਲਾਂ ਮੈਨੂੰ ਇਹ ਹੁੰਦਾ ਵੀ ਮੈਂ ਆਪਦੇ ਘਰੇ ਰੱਖ ਲਾਂ, ਮੈਨੂੰ ਇਹ ਤਾਂ ਨਹੀਂ ਵੀ ਘਾਟਾ ਤਾਂ ਨਹੀਂ।
ਆਪਾਂ ਜਿੰਨੀਆਂ ਕੁ ਵੀਡੀਓ ਪਾਤੀਆਂ ਹੁਣ ਆ ਪਿਛਲੇ 2 ਕੁ ਮਹੀਨਿਆਂ 'ਚ ਬਾਈ, ਜਿੰਨੇ ਕੁ ਬਾਈ ਦੇ ਪਸ਼ੂ ਮੇਰੀ ਤੱਕ ਅਨੁਸਾਰ ਇੱਕ ਤਾਂ ਸਾਫ਼ ਸੁਥਰੇ ਹੁੰਦੇ ਆ, 2 ਨੰਬਰ ਬਰੀਡ ਦੇ ਪੱਖ ਤੋਂ ਚੰਗੇ ਹੁੰਦੇ ਆ ਤੇ ਚੰਗੇ ਦੁੱਧ ਵਾਲੇ ਹੁੰਦੇ ਆ। ਐਵੇਂ ਜਿਹੜਾ ਸੀਮਨ ਰਿਕਾਰਡ ਬਾਈ ਦੱਸਦਾ ਹੀ ਨਹੀਂ, ਐਵੇਂ ਕਹੀ ਜਾ ਕੇ ਫਲਾਨੇ ਦਾ ਸੈਕਸਰ ਲੱਗਿਆ ਤੇ ਔਂਕੇ ਦਾ ਸੈਕਸਰ ਲੱਗਿਆ, ਉਹਦਾ ਫਾਇਦਾ ਕੋਈ ਨਹੀਂ ਗਾ।
ਬਾਈ ਗੱਲ ਹਾਂ ਮੇਨ ਆਹੀ ਚੱਕਰ ਆ ਨਾ। ਨਾ ਨਾ ਬਾਈ, ਆਪਾਂ ਕਾਹਦੇ ਵਾਸਤੇ ਕਿਸੇ ਨੂੰ ਗਾਲਾਂ,
ਹੁਣ ਅਗਲੇ ਨੇ ਲਵਾਇਆ 250 ਵਾਲਾ ਹੋਵੇ, ਆਪਾਂ 7000 ਵਾਲਾ ਕਹਿ ਦਈਏ, ਫੇਰ ਕੀ ਫਾਇਦਾ।
ਆਪਾਂ ਤਾਂ ਬਾਈ ਇਹਨਾਂ ਚੀਜ਼ਾਂ ਦੀ ਸਹਿਤੀ ਲੈਂਦੇ ਆ। ਆ ਕੰਨ ਦੀਂਦਾ ਨਾ ਪਾਨ ਦੇ ਪੱਤੇ ਵਰਗਾ, ਬੂਥੀ ਦੀਂਦੀ ਆ, ਚੜਾਈ ਦੇਖ ਲੈ ਹਨਾ, ਹਾਂ ਚਮਕ ਦਮਕ ਦੇਖ ਲੈ।
ਹਾਂ, ਜਿਹੜੀ ਮੂੰਹੋਂ ਬੋਲਦੇ। ਸਹੀ ਗੱਲ ਹੈ। ਕੁਆਲਿਟੀ ਸ਼ਾਈਨਿੰਗ ਬਹੁਤ ਆ ਬਾਈ, ਪੂਰੀ ਸ਼ਾਈਨਿੰਗ ਆ, ਪ੍ਰਿੰਟ ਵੀ ਚੰਗਾ,
ਫਿਰ ਗੱਲ ਪਤਾ ਕੀ ਆ, ਮੈਂ ਤੁਹਾਨੂੰ ਇਹ ਕਹਿਣਾ ਵੀ ਇਹ ਕਰਮਾਂ ਵਾਲੀਆਂ ਕਦੇ ਵੀ ਨਹੀਂ ਘਾਟਾ ਪਾਉਂਦੀਆਂ, ਸ਼ੌਂਕ ਨਾਲ ਸਾਂਭੋ, ਕੋਈ ਏਡੀ ਗੱਲ ਹੀ ਨਹੀਂ ਗੀ, ਕਿਉਂਕਿ ਵਧਣਾ ਇਹਨੇ ਬਈ।
ਇਹ ਨਹੀਂ ਘਾਟਾ ਪਾਉਂਦੀ। ਸਹੀ ਗੱਲ ਹੈ,
ਮੈਂ ਤਾਂ ਤੁਹਾਨੂੰ ਮੇਨ ਗੱਲ ਇਹੀ ਆ ਵੀ ਮੇਰਾ ਤਾਂ ਇਹ ਹੁੰਦਾ ਵੀ ਜੇ ਇਹਨੂੰ ਮੈਂ ਸਵਾ ਕੇ ਚੋ ਲੂੰਗਾ ਤਾਂ ਵੀ ਕੋਈ ਨਹੀਂ, ਜੇ ਮੈਂ ਵੇਚ ਲੂੰਗਾ ਤਾਂ ਵੀ ਕੋਈ ਨਹੀਂ, ਮੈਨੂੰ ਤਾਂ ਵਾਧਾ ਹੀ ਆ।
ਸਹੀ ਗੱਲ ਹੈ ਜੀ।
ਇਹ ਮੇਨ ਮਕਸਦ ਹੀ ਹੈ। ਮੁਕਤਸਰ ਏਰੀਏ ਦੇ ਬਹੁਤ ਲੋਕ ਇਹੋ ਜਿਹੇ ਆ ਜਿਹੜੇ ਪਸ਼ੂ ਆਪਣੇ ਤੋਂ ਵੀ ਲੈਂਦੇ ਆ, ਜਿਹੜੇ ਵਿਚਾਰੇ ਬੰਦੇ 4-4 5-5 ਗਾਈਆਂ, ਜਿਸ ਹਿਸਾਬ ਨਾਲ ਅਗਲੇ ਦੀ ਯਾਨੀ ਕਿ ਪੂੰਜੀ ਆ ਉਸ ਹਿਸਾਬ ਨਾਲ ਪਸ਼ੂ ਲੈ ਕੇ ਸਾਂਭ ਕੇ ਵੇਚਦੇ ਆ ਬਾਈ, ਸਾਂਭ ਕੇ ਵੇਚਦੇ।
ਠੀਕ ਹੈ ਜੀ,
ਬਹੁਤ ਜ਼ਿਆਦਾ ਮੁਕਤਸਰ ਏਰੀਏ ਦੇ ਵਿੱਚ ਬਹੁਤ ਲੋਕ ਇਹ ਕੰਮ ਕਰਦੇ।
ਠੀਕ ਹੈ,
ਸੰਗਰੂਰ 'ਚ ਵੀ ਹੈਗੇ ਆ ਬੰਦੇ, ਪਰ ਆਪਣੇ ਏਰੀਏ 'ਚ ਆ ਮੋਗੇ ਦੇ ਵਿੱਚ ਬਹੁਤ ਘੱਟ ਲੋਕ ਤੈਨੂੰ ਮਿਲਣਗੇ ਜਿਹੜੇ ਸਾਂਭ ਕੇ ਵੇਚਣ ਵਾਲੇ।
ਸਹੀ ਗੱਲ ਹੈ।
ਨਾ ਨਾ, ਇੱਥੇ ਮੈਨੂੰ ਹੁਣ ਕਹੇਗਾ ਕਈ ਬੰਦਿਆਂ ਦਾ ਇੱਦਾਂ ਦਾ ਵੀ ਫੋਨ ਆਉਂਦਾ ਵੀ 30-35 ਦਾ ਕੋਈ ਭਾਅ, 30-35 ਦਾ, 30-35 'ਚ ਬਾਈ ਕ੍ਰੋਸ ਮਿਲੂਗੀ ਤੁਹਾਨੂੰ। ਜਿਹੜੀ 30-35 ਦੀ ਤੁਸੀਂ ਲਓਗੇ ਨਾ, ਮੈਂ ਤੁਹਾਨੂੰ ਵੱਜ ਕੇ ਕਹਿਣਾ 30-35 ਦੀ ਕ੍ਰੋਸ ਮਿਲੂਗੀ।
ਬਾਕੀ ਜਿੰਨਾ ਮਿੱਠਾ ਪਾ ਲਾਂਗੇ ਉਨਾ ਹੀ ਮਿਲਣਾ ਜੇ ਆਪਾਂ।
ਹਾਂ ਹਾਂ ਬਾਈ, ਕ੍ਰੋਸ ਜਿਹੜੀ ਲੈ ਲਾਂਗੇ ਆਪਾਂ, ਚਲ ਮੈਂ ਇਹ ਨਹੀਂ ਕਹਿੰਦਾ ਵੀ ਅਗਲੇ ਨੇ ਆਪਦੀ ਪੂੰਜੀ ਦੇਖਣੀ ਹੈ, ਜਿਹੜੀ ਆਪਾਂ 30-35 ਦੀ ਕ੍ਰੋਸ ਲਵਾਂਗੇ ਉਹਨੇ 50-55 ਦੀ ਵਿਕਣਾ,
ਸਹੀ ਗੱਲ,
ਏਦੂ ਜ਼ਿਆਦਾ ਨਹੀਂ ਵਿਕਣਾ।
ਵੱਧ ਤੋਂ ਵੱਧ 60 ਦੀ ਵਿਕ ਜੂ।
ਉਹਨੇ 20,000 ਲਾ ਜੂ, 25 ਲਾ ਜੂ, 15 ਲਾ ਜੂ, ਏਦੂ ਵੱਧ ਨਹੀਂ ਰਲਾਉਣੇ।
ਸਹੀ ਗੱਲ ਹੈ ਜੀ।
ਤੇ ਜੇ ਆਪਾਂ ਕਹਿੰਦੇ ਆ ਵੀ ਸਾਨੂੰ ਡਬਲ ਹੋਣ, ਫਿਰ ਤੁਹਾਨੂੰ ਪੈਸੇ ਲਾਉਣੇ ਪੈਣਗੇ।
ਹਾਂਜੀ, ਸਹੀ ਗੱਲ ਹੈ ਜੀ,
ਇਹ ਗੱਲ ਆ, ਮੈਂ ਤਾਂ ਇਹ ਗੱਲ ਕਹਿੰਦਾ ਨਾ, ਚੰਗਾ ਖਰੀਦ ਲਓ, ਇੱਕ ਖਰੀਦ ਲਓ, ਜੇ ਘਰੇ ਵੀ ਦੁੱਧ ਪਊਗਾ ਕੋਈ 1000 ਦਾ ਦੁੱਧ ਵੀ ਪਵੇ ਹਨਾ, ਤੇ ਵੇਚੋ ਤੇ ਤੁਹਾਨੂੰ ਵੀ ਪਤਾ ਲੱਗੇ ਵੀ ਕੋਈ ਦੋ ਛਿੱਲੜ ਆਏ ਆ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ।
ਹਾਂ,
ਇਹ ਫਿਰ ਖੁੱਲੀ ਛੱਡੀ ਹੁੰਦੀ ਆਪਣੇ ਕੇ ਬੰਨ?
ਇਹ ਬਈ ਖੁੱਲੀ ਛੱਡੀ ਵੀ ਆਈ ਆ ਤੇ ਇਹ ਹੁਣ ਮਸਤੀਆਂ ਕਰਦੀ ਆ।
ਠੀਕ ਹੈ ਜੀ, ਆਪਾਂ ਵੀ ਖੁੱਲੀ ਛੱਡੀ ਸੀ। ਇਹ ਤਾਂ ਹੁਣ ਤਲਿਆਰਾ ਪਾਇਆ, ਵੀਡੀਓ ਬਣਾਉਣ ਕਰਕੇ ਪਾਇਆ ਬਾਈ ਨੇ ਤਲਿਆਰਾ।
11 ਕਿਲੋ ਨੈਟ ਦੁੱਧ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਲਿਓ ਜੀ। ਹਾਈਟ ਵੀ ਚੰਗੀ ਆ, ਵੇਲ ਵੀ ਚੰਗੀ ਆ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਓ। ਰੋਕ ਲਈ ਵੀਰੇ ਮਾੜਾ ਜਿਹਾ, ਆਪਾਂ ਥਣ ਚੈੱਕ ਕਰਾ ਦਈਏ ਜੀ। ਥਣ ਨੇੜੇ ਤੋਂ ਤਾਂ ਦਿਖਾ ਦਿੰਨੇ ਹੁੰਨੇ ਆ ਤਾਂ ਕਿ ਤੁਹਾਨੂੰ ਇੱਕ ਤਾਂ ਹਵਾਨੇ ਦੀ ਬਰੀਕੀ ਪਤਾ ਲੱਗ ਜੇ, ਇੱਕ ਥਣਾਂ ਦੀ ਲੱਗ ਜੇ। ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ। ਸੰਭੀ ਪਲੀ ਪੂਰੀ ਚੰਗੀ ਆ ਜੀ। ਥੋੜਾ ਜਿਹਾ ਭੱਜਦੀ ਆ।
ਨਖਰੇ ਕਰਦੀ ਇਹ ਬਈ, ਫਿਰ ਬਾਹਰ ਤੈਨੂੰ ਪਤਾ ਹੀ ਆ ਮਸਤੀਆਂ ਕਰਦਾ ਫਿਰ।
ਕਿਉਂ? ਸਹੀ ਗੱਲ ਹੈ ਜੀ ਕਿ ਖੁੱਲੀਆਂ ਫਿਰਦੀਆਂ ਗਾਈਆਂ ਦਾ ਤੁਹਾਨੂੰ ਪਤਾ ਹੀ ਆ ਬਾਈ, ਥੋੜਾ ਘਣਾ ਤਾਂ ਖੌਰੂ ਕੱਢਦੀਆਂ ਹੀ ਹੁੰਦੀਆਂ।
ਇਹ ਹੁਣ ਇਹਨੂੰ ਇਹ ਆ ਵੀ ਮੈਂ ਮਸਤੀ ਕਰਾਂ।
ਠੀਕ ਆ ਵੀਰੇ, ਬਾਕੀ ਥਣਾਂ ਦੀ, ਭਾਰ ਪਿੱਛੇ ਦੀ ਆਪਣੀ ਗਾਰੰਟੀ ਹੈ।
ਥਣਾਂ ਦੀ ਫੁੱਲ ਗਾਰੰਟੀ ਆ ਬਾਈ, ਹਰੇਕ ਚੀਜ਼ ਦੀ ਗਾਰੰਟੀ ਆ ਬਾਈ ਯਾਰ।
ਠੀਕ ਹੈ ਜੀ, ਚੈੱਕ ਆਪਦੀ ਕਰਾ ਕੇ ਲੈ ਜੀ।
ਚੈੱਕ ਕਰਾ ਕੇ ਲੈ ਜੇ ਕੋਈ ਵੀ ਬੰਦਾ, ਜੇ ਨਹੀਂ ਕਰਾ ਸਕਦਾ ਉਹ ਆਪਦੀ ਘਰੇ ਜਾ ਕੇ 2-3 ਦਿਨਾਂ ਚ ਐਡੀ ਵੀ ਨਹੀਂ ਯਾਰ ਉੱਤੇ ਨੀ ਡਿੱਗਦਾ ਹੁੰਦਾ।
ਹਾਂਜੀ, ਠੀਕ ਹੈ ਜੀ,
ਜੇ ਆਪਾਂ ਸਾਫ਼ ਆ ਨਾ, ਐਡੀ ਵੀ ਨਹੀਂ ਗੱਲ ਵੀ ਆਪਾਂ ਕਹੀਏ ਵੀ ਸਾਡੀ ਤਾਂ ਯਾਰ ਕੋਈ ਗਾਰੰਟੀ ਹੈ ਨਹੀਂ। ਜੇ ਸਾਡੀ ਸਾਫ਼ ਚੀਜ਼ ਆ, ਗਾਰੰਟੀ ਆ।
ਸਹੀ ਗੱਲ ਹੈ। ਠੀਕ ਹੈ ਜੀ, ਜਾਣੀ ਮੰਨ ਲਾ ਅੱਜ ਲੈ ਕੇ ਗਿਆ, ਕੱਲ ਤੱਕ ਆਪਦੀ ਚੈੱਕ ਕਰਾ ਲਵੇ।
ਘਰੇ ਗਈ ਦਾ, ਘਰੇ ਗਈ ਦਾ, ਹਾਂ ਘਰੇ ਗਈ ਦਾ ਵੀ ਆਪਣਾ ਇਹ ਆ ਵੀ ਜੇ ਘਰੇ ਗਈ ਦਾ ਵੀ ਕੋਈ ਚੈੱਕ ਕਰਾ ਲੇ, ਕੋਈ ਚੱਕਰ ਹੀ ਨਹੀਂ।
ਹਾਂਜੀ, ਠੀਕ ਹੈ ਵੀਰੇ।
ਹਾਂ,
ਤੇ ਡਿਮਾਂਡ ਫਿਰ ਇਹਦੀ?
ਡਿਮਾਂਡ ਇਹਦੀ ਬਾਈ ਫੋਨ ਤੇ, ਹਾਂ ਹੋ ਜਾਇਜ਼, ਜਾਣੀ ਕਿ ਇੱਕ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਕੋਈ 40-50 ਵਾਲਾ ਮੈਨੂੰ ਫੋਨ ਨਾ ਲਾਵੇ।
ਫੋਨ ਤੇ ਜੀ ਹੋਊ ਜਾਇਜ਼ ਜੀ। ਠੀਕ ਹੈ ਜੀ,
ਹਾਂ, ਉਹ ਮੇਰੀ ਰਿਕੁਐਸਟ ਆ, ਕਿਉਂਕਿ ਨਾ ਮੈਂ ਜਿਹੜਾ ਪਸ਼ੂ ਕੋਈ ਉਹੋ ਜਿਹਾ ਹੋਊਗਾ ਉਹਦਾ ਆਪੇ ਦੇਖ ਲਿਆ ਕਰੋ ਬਾਈ, ਦਿੰਦਾ ਹੀ ਨਹੀਂਗਾ ਕੋਈ।
ਠੀਕ ਹੈ ਜੀ। ਜਾਣੀ ਮੋਟਾ ਜਿਹਾ ਦੱਸ ਦਿੰਦੇ ਆ ਬਈ 50 ਤੋਂ ਅੰਦਰ ਵਾਲਾ ਫੋਨ ਨਾ ਲਾਵੇ।
ਅਜੇ ਵੀ ਤੂੰ ਤਾਂ ਚੱਲ।
ਠੀਕ ਹੈ ਜੀ, ਜਾਣੀ 50 ਤੋਂ ਘੱਟ ਵਾਲਾ ਫੋਨ ਨਾ ਲਾਵੇ।
ਹਾਂ ਹਾਂ, ਬਸ ਨਾ ਲਾਵੇ, ਕਿਉਂਕਿ ਹਾਂ ਹਾਂ ਕਿਉਂਕਿ ਗੱਲ ਪਤਾ ਕੀ ਆ, ਨਹੀਂ ਮਿਲਦਾ ਚੰਗਾ ਸਾਫ ਪਸ਼ੂ ਕੋਈ ਵੀ ਨਹੀਂ ਦਿੰਦਾ ਬਾਈ।
ਠੀਕ ਹੈ ਜੀ, ਪਹਿਲਾਂ ਦੱਸਿਆ ਚੰਗਾ ਹੁੰਦਾਗਾ।
ਹਾਂ, ਵੱਛੀ ਨਹੀਂ ਤਿਆਰ ਹੁੰਦੀ ਬਾਈ, ਹਨਾ।
ਸਹੀ ਗੱਲ ਹੈ ਜੀ, ਨਹੀਂ ਹੁੰਦੀ ਵੀਰੇ।
ਬਾਕੀ ਗਾਂ ਵਾਸਤੇ ਗੱਭਣ ਆ, 4 ਰੁਪਈਏ ਵੀ ਦੁੱਧ ਦੇ ਵੀ ਆਉਂਦੇ ਆ, ਹਨਾ।
ਸਹੀ ਗੱਲ ਹੈ ਜੀ।
ਬਾਕੀ ਆਪਦੀ ਸੋਚ ਸਮਝ ਕੇ ਬਾਈ, ਜਿਸ ਹਿਸਾਬ ਨਾਲ ਅਗਲੇ ਨੂੰ ਚੰਗਾ ਲੱਗਦਾ।
ਨੰਬਰ ਸਕਰੀਨ।
ਆਪਣੀਆਂ ਗਾਰੰਟੀਆਂ ਜਿਹੜੀਆਂ ਉਹ ਆਪਣੀਆਂ ਹੋਣਗੀਆਂ ਥਣ ਦੀ, ਭੂਰ ਦੀ, ਛਿੱਟਾ ਦੀ, ਵੱਧ ਘੱਟ ਦੀ, ਗੱਭਣ ਦੀ, ਉਹ ਫੁੱਲ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।